ਪਟ ਮੈਨੂੰ ਪਤਾ ਲੱਗਿਆ ਇਹ ਰੋਤੀ ਦਾ ਨਾਮ ਸੀਗਾ ਕਰਤੇ ਇਹ ਲੰਗੂ ਦੀ ਰਾ ਡੁੱਗਰੇ ਪਿੰਡ ਕਰ ਗਿਆ ਇਹ ਤੇ ਇਹਨੂੰ 7 ਸਾਲ ਸਜ਼ਾ ਹੋਈ ਸੀਗੀ 360 360 ਉਹ ਹਲੇ ਮੈਡਮ ਜੱਜ ਸਾਹਿਬ ਹਲੇ ਫੈਸਲਾ ਸੁਣਾਈ ਰਹੇ ਸੀ ਇਹਨੇ ਇੱਕਦਮ ਛੁੜਾ ਕੇ ਇਹ ਬਾਹਰ ਨੂੰ ਭੱਜ ਕੇ ਦੂਜੀ ਮੰਜ਼ਲ ਤੋਂ ਸੰਦੇਸ਼ ਲਾ ਗਿਆ ਕਿ ਇੱਕ ਬੰਨਾ ਨਿੰਦਰਜੋਗ ਸੜ ਰਿਹਾ ਹੈ ਰਾਸ਼ ਦੀ ਇੱਕ ਤਰ੍ਹਾਂ ਦੀ ਬੰਦੇ ਦੇ ਚਿਹਰੇ ਤੇ ਫੱਟਾ ਪੱਜਿਆ ਜਦੋਂ ਸਾਨੂੰ ਪਤਾ ਲੱਗਿਆ ਉਸ ਨਾਲ ਦੀ ਨਾਲ ਐਂਬੂਲੈਂਸ ਨੂੰ ਫੋਨ ਕੀਤਾ ਤੇ ਡਾਕਟਰ ਸਾਹਿਬ ਨੂੰ ਸੀ ਐਫਐਮ ਹੋ ਗਿਆ ਫੋਨ ਕਰਤੀ ਗਿਆ ਜੀ ਦਾ ਧਿਆਨ ਰੱਖਣਾ ਵਕੀਲ ਸਾਹਿਬ ਜੇ ਕੋਈ ਕੋਈ ਵੀ ਮੌਜੂਮਨ ਅੰਦਰ ਲੈ ਕੇ ਜਾਂਦੇ ਆ ਇਸ ਵਾਰ ਸੁਣਾਈ ਜਾਂਦੀ ਆ ਤਾਂ ਉੱਥੇ ਪੁਖਤਾ ਪ੍ਰਬੰਧ ਰਹਿੰਦੇ ਪੁਲਿਸ ਤੇ ਜਾਂ ਹੋਰ ਕੋਈ ਉੱਥੇ ਇਹਦਾ ਇੱਕ ਨਾਮ ਮਗਰੋਂ ਨਾਰਕਨ ਵਾਲੀ ਗਤੀਵਿਧੀ ਜਿਵੇਂ ਇਹਦੇ ਚ ਬਾਈ ਚਾਂਸ ਤੋਂ ਵੀ ਘਟਨਾ ਪਾਪਰ ਸਕਦੀ ਆ ਬਸ ਇੱਥੇ ਪ੍ਰਤੀਕਸ਼ਨ ਦਾ ਪੂਰੇ ਵਰਤੇ ਜਾਂਦੇ ਸਰ ਅਸੀਂ ਇੱਥੇ ਕੋਟਲੀ ਸਾਹਿਬ ਦੇ ਚੈਂਬਰ 'ਚ ਬੈਠੇ ਸੀ ਬਿਲਕੁਲ ਜਿਵੇਂ ਸਾਡੇ ਸਾਹਮਣੇ ਛਾਲਮਾਰੀ ਬਹੁਤ ਰੋਕਿਆ ਫਿਰ ਰੋਲਾ ਵੀ ਪਾਇਆ ਪਰੰਤੂ ਉਹਨੇ ਇੱਕਦਮ ਛਾਲਮਾਰੀ ਜਨਰੇਟਰ ਦੇ ਵੱਜ ਕੇ ਇੱਥੇ ਪਿਆ ਰਿਹਾ 10 ਮਿੰਟ ਫਿਰ ਸੁਣਨ ਚ ਆਇਆ ਵੀਰੇ ਵਾਲੇ ਤੋਂ ਕੋਈ ਮੁਲਾਕ ਮੁੰਡਾ ਸੀ ਤੇ ਰੇਵ ਕੇਸ ਦੇ ਵਿੱਚ ਇਹਨੂੰ سزا ਸੁਣਾਈ ਸੀ ਜੱਜ ਸਾਹਿਬ ਵੱਲੋਂ ਕਿਤਨਾ ਕਿਤੇ ਕੋਈ ਅਨਗਹਿਲੀ ਹੋਈ ਹੈ ਜਿਹੜਾ ਇਹ ਗ੍ਰਿਫਤ ਤੋਂ ਭੱਜ ਗਿਆ ਜਿਵੇਂ ਅੱਗੇ ਦਾ ਜੱਜ ਸਾਹਿਬ سزا ਸੁਣਾਉਂਦੇ ਆ ਜਦੋਂ ਪੁਲਿਸ ਬੁਲਾ ਕੇ ਕਸਟਰੀ ਚ ਲੈ ਲਿਆ ਜਾਂਦਾ ਕਾਫੀ ਧੇਰ ਬੀਤਿਆਂ ਦੇ ਬਾਅਦ ਤੁਸੀਂ ਆਏ ਹੋ ਵਾਲੀਆ ਸਾਹਿਬ ਤੁਸੀਂ ਸਾਰੇ ਆਏ ਹੋ ਤੁਹਾਡੇ ਕਹਿਣ ਤੇ ਦੇਖੋ ਐਂਬੂਲੈਂਸ ਆਈ ਹੈ ਇਹ ਤੋਂ ਪਹਿਲਾਂ ਅੱਧਾ ਘੰਟਾ ਇਹ ਮਰਨ ਕਿਨਾਰੇ ਪਿਆ ਰਹੇ ਕਿਸੇ ਨੇ ਹੱਥ ਨਹੀਂ ਪਾਇਆ ਕੋਈ ਪੁਲਿਸ ਅਫਸਰ ਜ਼ਿੰਮੇਵਾਰੀ ਬੰਦੀ ਸੀ ਜੁਡੀਸ਼ੀਅਲ ਦੇ ਵਿੱਚ ਜੋ ਪੁਲਿਸ ਮੁਲਾਜ਼ਮ ਤਾਇਨਾਤ ਨੇ ਉਹਨੂੰ ਚੱਕਦੇ ਲਾਜਵਸਥ ਚਾਰਾ ਜੋਈ ਕਰਦੇ ਜੇ ਮੈਂ ਲਾਵਾਂ ਪੱਤਰਕਾਰ ਤੁਸੀਂ ਅੱਜ ਜਾਨ ਬਚਾਲੀ ਜੇ ਤੁਸੀਂ ਨਾ ਆਉਂਦੇ ਸ਼ਾਇਦ ਇਹ ਅੱਜ ਮਰ ਜਾਂਦਾ ਛਜਾ ਹੋਣੀ ਦੀ ਪੁਖਤਾ ਪ੍ਰਬੰਧ ਕਰਨੇ ਬੰਦੇ ਸੀ ਕਿਤਨਾ ਕਿਤਨੀ ਨਗਹਿਲੀ ਹੈ ਮਾ ਵਾਲਾ ਇਹ ਪਹਿਲਾਂ ਹੀ ਕੁੜੀ ਦਾ ਰੌਲਾ ਸੀ ਜੀ ਠੀਕ ਆ ਇਸ ਤੋਂ ਬਾਅਦ ਇਹਨੂੰ ਜੇਲ੍ਹ ਭੇਜਤਾ ਸੀ ਜੀ ਤੇ ਇਸ ਤੋਂ ਬਾਅਦ 1.5 ਮਹੀਨਾ ਲਾ ਕੇ ਆਜੋਏ ਤੇ ਇਹ ਇਹ ਦੋਵਾਂ ਚ ਹੁਣ ਇਹਨੂੰ 7 ਸਾਲ ਦੀ ਸਜ਼ਾ ਸੁਣਾਦੀ ਪਹਿਲਾ ਤਰੀਕਾ ਤੇ ਵਧੀਆ ਹੁੰਦਾ ਜਾਂਦਾ ਸੀ ਕੰਮ ਕਰਦਾ ਸੀ ਹੁਣ ਇਹਨੂੰ 7 ਸਾਲ ਦੀ ਸਜ਼ਾ ਸੁਣਾਦੀ ਪਹਿਲੀ ਅਦਰ ਚੋਥੀ ਕਰ ਦਿੰਦੇ ਉੱਥੇ ਸਜ਼ਾ ਦੇਣ ਦੇ ਹਾਂ ਬਾਣੀ ਬਾਦ ਕੀ ਹੋਇਆਗਾ ਫੇਰਾ ਜਿੱਥੇ ਸਜ਼ਾ ਤੋਂ ਬਾਅਦ ਇਹਨੂੰ ਮੈਂ ਇਹ ਉਧਰੋਂ ਸਜ਼ਾ ਸੁਣ ਕੇ ਭੱਜ ਲਈ ਤਾਂ ਹਾਂ ਤੋਂ ਛਾਲ ਮਾਰ ਗਿਆ ਜੀ ਕੀ 93 ਨੰਬਰ ਜਲਦੋ ਹਰ ਭਾਜਣਾ ਜਿਹੜਾ ਨਾ ਪਿੰਡ ਕਿਦੋਂ ਪਿੰਡ ਵੀਰੇ ਵਾਲਾ ਜੀ ਜਿੱਦ ਤੱਕ ਮੈਨੂੰ ਪਤਾ ਲੱਗਿਆ ਜੀ ਉਹ ਰੋਸਦੀ ਦਾ ਨਾਮ ਸੀਗਾ ਕਰਤੇ ਇਹ ਵੀਰੇ ਵਾਲਾ ਡੁੱਬਰੇ ਪਿੰਡ ਕਰ ਗਿਆ ਇਹ ਤੇ ਇਹਨੂੰ 7 ਸਾਲ سزا ਹੋਈ ਸੀਗੀ 360 360 ਉਹ ਹਲੇ ਮੈਡਮ ਜੱਜ ਸਾਹਿਬ ਹਲੇ ਫੈਸਲਾ ਸੁਣਾਈ ਰਹੇ ਸੀ ਇਹਨੇ ਇੱਕਦਮ ਛੁੜਾ ਕੇ ਇਹ ਬਾਅਦ ਨੂੰ ਕੱਢ ਕੇ ਦੂਜੀ ਮੰਜ਼ਲ ਤੋਂ ਸੰਦੇਸ਼ ਆ ਗਿਆ ਕਿ ਇੱਕ ਬੰਨਾ ਨਿੰਦਨ ਜੋਗ ਸਰ ਹੋਆ ਹੈ ਰਾਸ਼ ਦੀ ਇੱਕ ਤਰ੍ਹਾਂ ਦੀ ਬੰਦੇ ਦੇ ਚਿਹਰੇ ਤੇ ਫੱਟਾ ਪੱਜੀਆਂ ਜਦੋਂ ਸਾਨੂੰ ਪਤਾ ਲੱਗਿਆ ਸੀ ਨਾਲ ਦੀ ਨਾਲ ਐਂਬੂਲੈਂਸ ਨੂੰ ਫੋਨ ਕੀਤਾ ਤੇ ਡਾਕਟਰ ਸਾਹਿਬ ਨੂੰ ਸੀ ਐਫਐਮਓ ਨੂੰ ਫੋਨ ਕਰਕੇ ਗਿਆ ਜਿਹਦਾ ਧਿਆਨ ਰੱਖੋ। ਵਕੀਲ ਸਾਹਿਬ ਜਦੋਂ ਕੋਈ ਕੋਈ ਵੀ ਮਲਜ਼ਮ ਨੂੰ ਅੰਦਰ ਲੈ ਕੇ ਜਾਂਦੇ ਐ ਸਿਰਫ ਸੁਣਾਈ ਜਾਂਦੀ ਆ ਤਾਂ ਉੱਥੇ ਮੁਕਤਾ ਪ੍ਰਬੰਧ ਨਹੀਂ ਹੁੰਦੇ ਪੁਲਿਸ ਦੇ ਜਾਂ ਹੋਰ ਕੋਈ ਉੱਥੇ ਇਹਦਾ ਜਿੱਕਾ ਨਾਮ ਅਮਰਤ ਸਿੰਘ ਨਾਰੋਕਣ ਵਾਲੀ ਗਤੀਵਿਧੀ ਜਿਵੇਂ ਇਹਦੇ ਚ ਬਾਈ ਚਾਂਸ ਤਦੋਂ ਵੀ ਘਟਨਾ ਪਾਪੜ ਸਕਦੀ ਆ ਬਸ ਇੱਥੇ ਪ੍ਰੋਟੋਕੋਲ ਤਾਂ ਪੂਰੇ ਵਰਤੇ ਜਾਂਦੇ। ਸਰ ਅਸੀਂ ਇੱਥੇ ਕੋਗਲੀ ਸਾਹਿਬ ਦੇ ਚੈਂਬਰ 'ਚ ਬੈਠੇ ਸੀ ਬਿਲਕੁਲ ਜਿਵੇਂ ਸਾਡੇ ਸਾਹਮਣੇ ਛਾਲ ਮਾਰ ਕੀ ਬਹੁਤ ਰੋਕਿਆ। ਫਿਰ ਰੋਲਾ ਵੀ ਪਾਇਆ ਪਰੰਤੂ ਉਹਨੇ ਇੱਕਦਮ ਛਾਲ ਮਾਰੀ ਜਨਰੇਟਰ ਦੇ ਵੱਜ ਕੇ ਇੱਥੇ ਪਿਆ ਰਿਹਾ 10 ਮਿੰਟ ਫਿਰ ਸੁਣਨ ਚ ਆਇਆ ਵੀਰੇ ਵਾਲੇ ਤੋਂ ਕੋਈ ਮੁੰਡਾ ਸੀ ਤੇ ਰੇਵ ਕੇਸ ਦੇ ਵਿੱਚ ਇਹਨੂੰ ਸਜ਼ਾ ਸੁਣਾਈ ਸੀ ਜੱਜ ਸਾਹਿਬ ਵੱਲੋਂ ਕਿਤੇ ਨਾ ਕਿਤੇ ਕੋਈ ਅنگਹਿਲੀ ਹੋਈ ਹੈ ਜਿਹੜਾ ਇਹ ਗ੍ਰਿਫਤ ਤੋਂ ਭੱਜ ਗਿਆ ਜਿਵੇਂ ਅੱਗੇ ਦਾ ਜੱਜ ਸਾਹਿਬ ਸਜ਼ਾ ਸੁਣਾਉਂਦੇ ਆ ਜਦੋਂ ਪੁਲਿਸ ਬੁਲਾ ਕੇ ਕਸਟਰੀ ਚ ਲੈ ਲਿਆ ਜਾਂਦਾ ਕਾਫੀ ਧੇਰ ਬੀਤਿਆਂ ਦੇ ਬਾਅਦ ਤੁਸੀਂ ਆਏ ਹੋ ਵਾਲੀਆ ਸਾਹਿਬ ਤੁਸੀਂ ਸਾਰੇ ਆਏ ਹੋ ਤੁਹਾਡੇ ਕਹਿਣ ਤੇ ਦੇਖੋ ਐਮਬੂਲੈਂਸ ਆਈ ਹੈ ਇਹ ਤੋਂ ਪਹਿਲਾਂ ਅੱਧਾ ਘੰਟਾ ਇਹ ਮਰਨ ਕਿਨਾਰੇ ਪਿਆ ਰਿਹਾ ਹੈ ਕਿਸੇ ਨੇ ਹੱਥ ਨਹੀਂ ਪਾਇਆ ਕੋਈ ਪੁਲਿਸ ਅਫਸਰ ਜ਼ਿੰਮੇਵਾਰੀ ਬੰਦੀ ਸੀ ਜੁਡੀਸ਼ੀਅਲ ਦੇ ਵਿੱਚ ਜੋ ਪੁਲਿਸ ਮੁਲਾਜ਼ਮ ਤਾਇਨਾਤ ਨੇ ਉਹਨੂੰ ਚੱਕਦੇ ਲਾਜਵਸਤ ਚਾਰਾ ਜੋਈ ਕਰਦੇ ਜੇ ਮੈਨੂੰ ਲੱਗਦਾ ਪੱਤਰਕਾਰ ਤੁਸੀਂ ਅੱਜ ਜਾਨ ਬਚਾਲੀ ਜੇ ਤੁਸੀਂ ਨਾ ਆਉਂਦੇ ਸ਼ਾਇਦ ਇਹ ਅੱਜ ਮਰ ਜਾਂਦਾ ਸਜ਼ਾ ਹੋਣੀ ਸੀ ਪੁਖਤਾ ਪ੍ਰਬੰਧ ਕਰਨੇ ਬੰਦੇ ਸੀ ਕਿਤਨਾ ਕਿਤਨੀ ਨਗਹਿਲੀ ਹੈ ਮਾ ਵਾਲਾ ਇਹ ਪਹਿਲਾਂ ਹੀ ਕੋਈ ਕੁੜੀ ਦਾ ਰੌਲਾ ਸੀ ਠੀਕ ਆ ਇਸ ਤੋਂ ਬਾਅਦ ਇਹਨੂੰ ਜੇਲ੍ਹ ਭੇਜਤਾ ਸੀ ਜੀ ਤੇ ਇਸ ਤੋਂ ਬਾਅਦ 1.5 ਮਹੀਨਾ ਲਾ ਕੇ ਆਜੋਏ ਤੇ ਇਹ ਤੈਨੂੰ ਦਵਾ ਚ ਹੁਣ ਇਹਨੂੰ 7 ਸਾਲ ਦੀ ਸਜ਼ਾ ਸੁਣਾ ਦਿੱਤੀ ਪਹਿਲਾ ਤਰੀਕਾ ਤੇ ਵਧੀਆ ਹੁੰਦਾ ਜਾਂਦਾ ਸੀ ਕੰਮ ਕਰਦਾ ਸੀ ਹੁਣ ਇਹਨੂੰ 7 ਸਾਲ ਦੀ ਸਜ਼ਾ ਸੁਣਾ ਦਿੱਤੀ ਪਹਿਲੀ ਉਧਰ ਚੋਥੀ ਕਰ ਦਿੰਦੇ ਥੀ ਸਜ਼ਾ ਦੇਣ ਦੇ ਹਾਂ ਪਾਣੀ ਪੀ ਬਦ ਕੀ ਹੋਇਆਗਾ ਫੇਰ ਅੱਗੇ ਸਜ਼ਾ ਤੋਂ ਬਾਅਦ ਇਹਨੂੰ ਮੈਂ ਇਹ ਉਧਰੋਂ ਵੀ ਉਧਰੋਂ ਸਜ਼ਾ ਸੁਣ ਕੇ ਭੱਜ ਲਈ ਤਾਹਾਂ ਤੋਂ ਛਾਲ ਮਾਰ ਗਿਆ ਜੀ ਦੀ ਨਵਤਨ ਮੰਜਲ ਦਾ ਹਰਪਾ ਜਨਾ ਜਿਹੜਾ ਨਾ ਪਿੰਡ ਕਿਹੜਾ ਸੀ ਪਿੰਡ ਵੀਰੇ ਵਾਲਾ ਜੀ ਜਿੱਦ ਤੱਕ ਮੈਨੂੰ ਪਤਾ ਲੱਗਿਆ ਇਹ ਉਹ ਪੀਲਾ ਨਾਮ ਸੀਗਾ ਘੱਟੇ ਇਹਨੂੰ ਵੀਰਾ ਗੁਗਰੇ ਪਿੰਡ ਕਰ ਲਿਆ ਇਹ ਤੇ ਇਹਨੂੰ 7 ਸਾਲ ਸਜ਼ਾ ਹੋਈ ਸੀਗੀ 363 366 ਉਹ ਹਲੇ ਮੈਡਮ ਜੱਜ ਸਾਹਿਬ ਹਲੇ ਫੈਸਲਾ ਸੁਣਾਈ ਰਹੇ ਵੀ ਇਹਨੇ ਕੇਤਾ ਮੁਛੜਾ ਕੇ ਬਾਹਰ ਨੂੰ ਭੱਜ ਕੇ ਦੂਜੀ ਮੰਜਲ ਕੋ ਸੰਦੇਸ਼ ਆ ਗਿਆ ਕਿ ਤੁਹ ਬਹੰਗਾ ਨਿੰਦਨ ਜੋ ਵਸਰਾ ਹੋਇਆ ਹੈ ਤਰਾਸ਼ ਦੀ ਇੱਕ ਤਰ੍ਹਾਂ ਦੀ ਬੰਦੇ ਦੇ ਵਿਚਾਰੇ ਜੱਟਾ ਪੱਟਿਆ ਜਦੋਂ ਸਾਨੂੰ ਪਤਾ ਲੱਗਿਆ ਸੀ ਨਾਲ ਦੀ ਨਾਲ ਐਂਬੂਲੈਂਸ ਨੂੰ ਫੋਨ ਕੀਤਾ ਤੇ ਡਾਕਟਰ ਸਾਹਿਬ ਨੂੰ ਸੀ ਐਫਐਮ ਉਹਨੀਆਂ ਫੋਟਾ ਚੀ ਗਿਆ ਜਿਹੜਾ ਧਿਆਨ ਰੱਖਣਾ। ਅਕੀਲ ਸਾਹਿਬ ਜਦੋਂ ਕੋਈ ਕੋਈ ਵੀ ਮਲਜਮ ਨੂੰ ਅੰਦਰ ਲੈ ਕੇ ਜਾਂਦੇ ਐ ਸਿਰਫ ਸੁਣਾਈ ਜਾਂਦੀ ਆ ਤਾਂ ਉੱਥੇ ਪੁਖਤਾ ਪ੍ਰਬੰਧ ਨੇ ਹੁੰਦੇ ਪੁਲਿਸ ਤੇ ਜਾਂ ਹੋਰ ਕੋਈ ਉੱਥੇ ਇਹਦਾ ਇੱਕ ਨਾਮ ਹੈ ਨਾਰਕਨ ਵਾਲੀ ਗਤੀਵਿਧੀ ਜਿਵੇਂ ਇਹਦੇ ਚ ਬਾਈ ਚਾਂਸ ਤੋਂ ਵੀ ਘਟਨਾ ਹੋ ਸਕਦੀ ਆ ਬਸ ਇੱਥੇ ਪ੍ਰਕੋਸ਼ਨ ਦਾ ਪੂਰੇ ਦਰਤੇ ਜਾਂਦੇ। ਸਰ ਅਸੀਂ ਇੱਥੇ ਕੋਗਲੀ ਸਾਹਿਬ ਦੇ ਚੈਂਬਰ 'ਚ ਬੈਠੇ ਸੀ ਬਿਲਕੁਲ ਜਿਵੇਂ ਸਾਡੇ ਸਾਹਮਣੇ ਛਾਲ ਮਾਰ ਕੀ ਬਹੁਤ ਰੋਕਿਆ। ਫਿਰ ਰੋਲਾ ਵੀ ਪਾਇਆ ਪਰੰਤੂ ਉਹਨੇ ਇੱਕਦਮ ਛਾਲ ਮਾਰੀ ਜਨਰੇਟਰ ਦੇ ਵੱਜ ਕੇ ਇੱਥੇ ਪਿਆ ਰਿਹਾ 10 ਮਿੰਟ ਫਿਰ ਸੁਣਨ ਚ ਆਇਆ ਵੀਰੇ ਵਾਲੇ ਤੋਂ ਕੋਈ ਮੁੰਡਾ ਸੀ ਤੇ ਰੇਵ ਕੇਸ ਦੇ ਵਿੱਚ ਇਹਨੂੰ ਸਜ਼ਾ ਸੁਣਾਈ ਸੀ ਜੱਜ ਸਾਹਿਬ ਵੱਲੋਂ ਕਿਤੇ ਨਾ ਕਿਤੇ ਕੋਈ ਅنگਹਿਲੀ ਹੋਈ ਹੈ ਜਿਹੜਾ ਇਹ ਗ੍ਰਿਫਤ ਤੋਂ ਭੱਜ ਗਿਆ ਜਿਵੇਂ ਅੱਗੇ ਦਾ ਜੱਜ ਸਾਹਿਬ ਸਜ਼ਾ ਸੁਣਾਉਂਦੇ ਆ ਜਦੋਂ ਪੁਲਿਸ ਬੁਲਾ ਕੇ ਕਸਟਰੀ ਚ ਲੈ ਲਿਆ ਜਾਂਦਾ ਕਾਫੀ ਧੇਰ ਬੀਤਿਆਂ ਦੇ ਬਾਅਦ ਤੁਸੀਂ ਆਏ ਹੋ ਵਾਲੀਆ ਸਾਹਿਬ ਤੁਸੀਂ ਸਾਰੇ ਆਏ ਹੋ ਤੁਹਾਡੇ ਕਹਿਣ ਤੇ ਦੇਖੋ ਐਮਬੂਲੈਂਸ ਆਈ ਹੈ ਇਹ ਤੋਂ ਪਹਿਲਾਂ ਅੱਧਾ ਘੰਟਾ ਇਹ ਮਰਨ ਕਿਨਾਰੇ ਪਿਆ ਰਿਹਾ ਹੈ ਕਿਸੇ ਨੇ ਹੱਥ ਨਹੀਂ ਪਾਇਆ ਕੋਈ ਪੁਲਿਸ ਅਫਸਰ ਜ਼ਿੰਮੇਵਾਰੀ ਬੰਦੀ ਸੀ ਜੁਡੀਸ਼ੀਅਲ ਦੇ ਵਿੱਚ ਜੋ ਪੁਲਿਸ ਮੁਲਾਜ਼ਮ ਤਾਇਨਾਤ ਨੇ ਉਹਨੂੰ ਚੱਕਦੇ ਲਾਜਵਸਥ ਚਾਰਾਜੋਈ ਕਰਦੇ ਜੇ ਮੈਨੂੰ ਲੱਗਦਾ ਪੱਤਰਕਾਰ ਤੁਸੀਂ ਅੱਜ ਜਾਨ ਬਚਾਲੀ ਜੇ ਤੁਸੀਂ ਨਾ ਆਉਂਦੇ ਸ਼ਾਇਦ ਇਹ ਅੱਜ ਮਰ ਜਾਂਦਾ ਛਜਾ ਹੋਣੀ ਦੀ ਮੁਕਤਾ ਪ੍ਰਬੰਧ ਕਰਨੇ ਬੰਦੇ ਸੀ ਕਿਤਨਾ ਕਿਤਨਾ ਗੈਰਹੀ ਹੈ ਮਾ ਵਾਲਾ ਇਹ ਪਹਿਲਾਂ ਹੀ ਕੋਈ ਕੁੜੀ ਦਾ ਰੌਲਾ ਸੀ ਜੀ ਠੀਕ ਹੈ ਇਸ ਤੋਂ ਬਾਅਦ ਇਹਨੂੰ ਜੇਲ੍ਹ ਭੇਜਤਾ ਸੀ ਜੀ ਤੇ ਇਸ ਤੋਂ ਬਾਅਦ 1.5 ਮਹੀਨਾ ਲਾ ਕੇ ਆਜੇ ਤੇ ਇਹ ਇਹ ਦੋਵਾਂ ਚ ਹੁਣ ਇਹਨੂੰ 7 ਸਾਲ ਦੀ ਸਜ਼ਾ ਸੁਣਾਦੀ ਪਹਿਲਾ ਤਰੀਕਾ ਤੇ ਵਧੀਆ ਹੁੰਦਾ ਜਾਂਦਾ ਸੀ ਕੰਮ ਕਰਦਾ ਸੀ ਹੁਣ ਇਹਨੂੰ 7 ਸਾਲ ਦੀ ਸਜ਼ਾ ਸੁਣਾਦੀ ਪਹਿਲੀ ਅਦਰ ਚੋਥੀ ਕਰ ਦਿੰਦੇ ਉੱਥੇ ਸਜ਼ਾ ਦੇਣ ਦੇ ਹਾਂ ਬਾਣੀ ਬਾਦ ਕੀ ਹੋਇਆਗਾ ਫੇਰਾ ਜਿੱਥੇ ਸਜ਼ਾ ਤੋਂ ਬਾਅਦ ਇਹਨੂੰ ਮੈਂ ਇਹ ਉਧਰੋਂ ਸਜ਼ਾ ਸੁਣ ਕੇ ਭੱਜ ਲਈ ਤਾਂ ਹਾਂ ਤੋਂ ਛਾਲ ਮਾਰ ਗਿਆ ਜੀ ਜੀ 93 ਨੰਬਰ ਜਲਦੋ ਹਰ ਭਾਜਣਾ ਜਿਹੜਾ ਨਾ ਪਿੰਡ ਵੀਰੇ ਵਾਲਾ ਜੀ ਜਿੱਦ ਤੱਕ ਮੈਨੂੰ ਪਤਾ ਲੱਗਿਆ ਇਹ ਰੋਸਦੀ ਦਾ ਨਾਮ ਸੀਗਾ ਕਰਤੇ ਇਹ ਵੀਰੇ ਵਾਲਾ ਡੁੱਬਰੇ ਪਿੰਡ ਕਰ ਗਿਆ ਇਹ ਤੇ ਇਹਨੂੰ 7 ਸਾਲ سزا ਹੋਈ ਸੀਗੀ 360 360 ਉਹ ਹਲੇ ਮੈਡਮ ਜੱਜ ਸਾਹਿਬ ਹਲੇ ਫੈਸਲਾ ਸੁਣਾਈ ਰਹੇ ਸੀ ਇਹਨੇ ਇੱਕਦਮ ਛੁੜਾ ਕੇ ਇਹ ਬਾਅਦ ਨੂੰ ਕੱਢ ਕੇ ਦੂਜੀ ਮੰਜ਼ਲ ਤੋਂ ਸੰਦੇਸ਼ ਆ ਗਿਆ ਕਿ ਇੱਕ ਬੰਨਾ ਨਿੰਦਨ ਜੋਗ ਸਰ ਹੋਆ ਹੈ ਰਾਸ਼ ਦੀ ਇੱਕ ਤਰ੍ਹਾਂ ਦੀ ਬੰਦੇ ਦੇ ਚਿਹਰੇ ਤੇ ਫੱਟਾ ਪੱਜਿਆ ਜਦੋਂ ਸਾਨੂੰ ਪਤਾ ਲੱਗਿਆ ਉਸ ਨਾਲ ਦੀ ਨਾਲ ਐਂਬੂਲੈਂਸ ਨੂੰ ਫੋਨ ਕੀਤਾ ਤੇ ਡਾਕਟਰ ਸਾਹਿਬ ਨੂੰ ਸੀ ਐਫਐਮਓ ਨੂੰ ਫੋਨ ਕਰਕੇ ਗਿਆ ਜਿਹਦਾ ਧਿਆਨ ਰੱਖੋ। ਵਕੀਲ ਸਾਹਿਬ ਜਦੋਂ ਕੋਈ ਕੋਈ ਵੀ ਮਲਜ਼ਮ ਨੂੰ ਅੰਦਰ ਲੈ ਕੇ ਜਾਂਦੇ ਐ ਸਿਰਫ ਸੁਣਾਈ ਜਾਂਦੀ ਆ ਤਾਂ ਉੱਥੇ ਮੁਕਤਾ ਪ੍ਰਬੰਧ ਨਹੀਂ ਹੁੰਦੇ ਪੁਲਿਸ ਦੇ ਜਾਂ ਹੋਰ ਕੋਈ ਉੱਥੇ ਇਹਦਾ ਜਿੱਕਾ ਨਾਮ ਹੈ ਨਾ ਰੋਕਣ ਵਾਲੀ ਗਤੀਵਿਧੀ ਜਿਵੇਂ ਇਹਦੇ ਚ ਬਾਈ ਚਾਂਸ ਤਦੋਂ ਵੀ ਘਟਨਾ ਪਾਪੜ ਸਕਦੀ ਆ ਬਸ ਇੱਥੇ ਪ੍ਰੋਟੋਕੋਲ ਤਾਂ ਪੂਰੇ ਵਰਤੇ ਜਾਂਦੇ। ਸਰ ਅਸੀਂ ਇੱਥੇ ਕੋਗਲੀ ਸਾਹਿਬ ਦੇ ਚੈਂਬਰ 'ਚ ਬੈਠੇ ਸੀ ਬਿਲਕੁਲ ਜਿਵੇਂ ਸਾਡੇ ਸਾਹਮਣੇ ਛਾਲ ਮਾਰ ਕੀ ਬਹੁਤ ਰੋਕਿਆ। ਫਿਰ ਰੋਲਾ ਵੀ ਪਾਇਆ ਪਰੰਤੂ ਉਹਨੇ ਇੱਕਦਮ ਛਾਲ ਮਾਰੀ ਜਨਰੇਟਰ ਦੇ ਵੱਜ ਕੇ ਇੱਥੇ ਪਿਆ ਰਿਹਾ 10 ਮਿੰਟ ਫਿਰ ਸੁਣਨ ਚ ਆਇਆ ਵੀਰੇ ਵਾਲੇ ਤੋਂ ਕੋਈ ਮੁੰਡਾ ਸੀ ਤੇ ਰੇਵ ਕੇਸ ਦੇ ਵਿੱਚ ਇਹਨੂੰ ਸਜ਼ਾ ਸੁਣਾਈ ਸੀ ਜੱਜ ਸਾਹਿਬ ਵੱਲੋਂ ਕਿਤਨਾ ਕਿਤੇ ਕੋਈ ਅਨਗੈਲੀ ਹੋਈ ਹੈ ਜਿਹੜਾ ਇਹ ਗ੍ਰਿਫਤ ਦੇ ਵਿੱਚ ਭੱਜ ਗਿਆ ਜਿਵੇਂ ਅੱਗੇ ਦਾ ਜੱਜ ਸਾਹਿਬ ਸਜ਼ਾ ਸੁਣਾਉਂਦੇ ਆ ਜਦੋਂ ਪੁਲਿਸ ਬੁਲਾ ਕੇ ਕਸਟਰੀ ਚ ਲੈ ਲਿਆ ਜਾਂਦਾ ਹੈ ਕਾਫੀ ਧੇਰ ਬੀਤਿਆਂ ਦੇ ਬਾਅਦ ਤੁਸੀਂ ਆਏ ਹੋ ਵਾਲੀਆ ਸਾਹਿਬ ਤੁਸੀਂ ਸਾਰੇ ਆਏ ਹੋ ਤੁਹਾਡੇ ਕਹਿਣ ਤੇ ਦੇਖੋ ਐਂਬੂਲੈਂਸ ਆਈ ਹੈ ਇਹਦੋਂ ਪਹਿਲਾਂ ਅੱਧਾ ਘੰਟਾ ਇਹ ਮਰਨ ਕਿਨਾਰੇ ਪਿਆ ਰਿਹਾ ਹੈ ਕਿਸੇ ਨੇ ਹੱਥ ਨਹੀਂ ਪਾਇਆ ਕੋਈ ਪੁਲਿਸ ਅਫਸਰ ਜ਼ਿੰਮੇਵਾਰੀ ਬੰਦੀ ਸੀ ਜੁਡੀਸ਼ੀਅਲ ਦੇ ਵਿੱਚ ਜੋ ਪੁਲਿਸ ਮੁਲਾਜ਼ਮ ਤਾਇਨਾਤ ਨੇ ਉਹਨੂੰ ਚੱਕਦੇ ਲਾਜਵਸਤਚਾਰਾ ਜੋ ਹੀ ਕਰਦੇ ਜੇ ਮੈਨੂੰ ਲੱਗਦਾ ਪੱਤਰਕਾਰ ਤੁਸੀਂ ਅੱਜ ਜਾਨ ਬਚਾਲੀ ਜੇ ਤੁਸੀਂ ਨਾ ਆਉਂਦੇ ਸ਼ਾਇਦ ਇਹ ਅੱਜ ਮਰ ਜਾਂਦਾ ਸਜ਼ਾ ਹੋਣੀ ਸੀ ਪੁਖਤਾ ਪ੍ਰਬੰਧ ਕਰਨੇ ਬੰਦੇ ਸੀ ਕਿਤਨਾ ਕਿਤਨੀ ਨਗਹਿਲੀ ਹੈ